ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਨਰੇਸ਼ ਪੁਰੀ ਜਿੰਦਾਬਾਦ।
ਜੋਗਿੰਦਰਪਾਲ ਜੀ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਜਿੱਤੇਗਾ ਵੀ ਜਿੱਤੇਗਾ,
ਪੰਜੇ ਵਾਲਾ ਜਿੱਤੇਗਾ,
ਜਿੱਤੇਗਾ ਵੀ ਜਿੱਤੇਗਾ, ਪੰਜੇ ਵਾਲਾ ਜਿੱਤੇਗਾ।
ਇਹ ਸਾਰੇ ਲੰਬੜਦਾਰ।
ਹਾਂਜੀ ਹਾਂਜੀ, ਆਓ ਜੀ ਲੰਬੜਦਾਰ ਜੀ।
ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਨਰੇਸ਼ ਪੁਰੀ ਜਿੰਦਾਬਾਦ।
ਜੋਗਿੰਦਰਪਾਲ ਜੀ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ, ਪੰਜੇ ਵਾਲਾ ਜਿੱਤੇਗਾ।
ਪੰਜੇ ਵਾਲਾ ਜਿੱਤੇਗਾ, ਇਹ ਸਾਰੇ ਲੰਬੜਦਾਰ।
ਹਾਂਜੀ ਹਾਂਜੀ, ਆਓ ਜੀ ਲੰਬੜਦਾਰ ਜੀ।
ਦੇਖੋ ਜੀ, ਪਾਰਟੀ ਹਾਈ ਕਮਾਂਡ ਦਾ ਹੁਕਮ ਹੋਇਆ ਸੀ ਕਿ ਜੋਗਿੰਦਰਪਾਲ ਜੀ ਦੀ ਜਾ ਕੇ ਉੱਥੇ ਮੋਢੇ ਨਾਲ ਮੋਢਾ ਲਾ ਕੇ ਮਦਦ ਕਰੋ ਔਰ ਕਾਂਗਰਸ ਪਾਰਟੀ ਨੂੰ ਜਿਤਾਉਣ ਲਈ ਆਪਣਾ ਯੋਗਦਾਨ ਪਾਓ। ਔਰ ਸਾਰੇ ਸਾਥੀਆਂ ਨੇ ਅੱਜ ਬੜਾ ਵਧੀਆ ਹੁੰਗਾਰਾ ਦਿੱਤਾ, ਸਾਰੇ ਨਗਰ ਵਾਸੀ ਬੜਾ ਪਿਆਰ ਦਿੱਤਾ, ਸਨਮਾਨ ਦਿੱਤਾ ਔਰ ਉਹਨਾਂ ਨੇ ਮੈਨੂੰ ਅਸ਼ੋਰੈਂਸ ਦਿੱਤੀ ਹੈ ਕਿ ਕਾਂਗਰਸ ਪਾਰਟੀ ਦੇ ਜਿੰਨੇ ਕੈਂਡੀਡੇਟਸ ਹੈ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਦੁਬਾਰਾ ਜਿਹੜੀ ਨਗਰ ਕੌਂਸਲ ਹੈ, ਇਹ ਕਾਂਗਰਸ ਦੀ ਬਣੇਗੀ।
ਕੀ ਲੱਗਦਾ ਕਿ ਪਹਿਲੇ ਵੀ ਆਪਣੀ ਕਮੇਟੀ ਸੀ, ਕਿ ਦੁਬਾਰਾ ਰਿਪੀਟ ਹੋਏਗੀ?
ਬਿਲਕੁਲ ਰਿਪੀਟ ਹੋਏਗੀ। ਪਿਛਲੀ ਵਾਰ ਤਾਂ ਮੈਂ ਨਹੀਂ ਆ ਸਕਿਆ ਸੀ, ਪਰ ਐਤਕੀ ਮੈਨੂੰ ਇੱਦਾਂ ਲੱਗਦਾ ਕਿ ਲੋਕਾਂ ਦਾ ਇੰਨਾ ਵੱਡਾ ਇੱਕ ਸੈਲਾਬ ਆਏਗਾ ਕਿ ਤੁਸੀਂ ਆਉਣ ਵਾਲੇ ਟਾਈਮ 'ਚ ਦੇਖੋਗੇ।
ਜਾ ਰਹੇ ਨੇ, ਅੱਜ ਆਖਰੀ ਦਿਨ ਹੈ, ਕੀ ਲੱਗਦਾ ਇੱਕੀ ਤਰੀਕ ਨੂੰ ਨਤੀਜੇ ਕੀ ਰਹਿਣਗੇ?
ਸਾਡੇ ਹੱਕ 'ਚ ਰਹਿਣਗੇ। ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਲੋਕਾਂ ਦਾ। ਪ੍ਰਚਾਰ ਕਰ ਰਹੇ ਹਾਂ, ਆਪਣੀ ਮਿਹਨਤ ਨਾਲ ਵੋਟਾਂ ਲੈਣੀਆਂ। ਕੰਮ ਕੀਤੇ ਨੂੰ ਵੋਟਾਂ ਲਵਾਂਗੇ, ਨਹੀਂ ਕੰਮ ਕੀਤੇ ਨਾ ਨਾ ਲੋਕੀ ਵੋਟਾਂ ਪਾਉਣਗੇ। ਪਰ ਸਾਨੂੰ ਪੂਰਨ ਵਿਸ਼ਵਾਸ ਆ ਆਪਣੇ ਆਪ ਤੇ, ਦ੍ਰਿੜਤਾ ਨਾਲ ਵਿਸ਼ਵਾਸ ਆ ਸਾਨੂੰ, ਅਸੀਂ ਗਿਆਰਾਂ ਦੀ ਗਿਆਰਾਂ ਸੀਟਾਂ ਜਿੱਤਾਂਗੇ ਔਰ ਆਪਣੀ ਕਮੇਟੀ ਬਣਾਵਾਂਗੇ ਕਾਂਗਰਸ ਦੀ।